ਅੱਜ ਪਹਿਲਾ ਬਰਸੀ ਸਮਾਗਮ ਕਰਵਾਇਆ ਜਾ ਰਿਹਾ, ਕਿਵੇਂ ਯਾਦ ਕਰਦੇ ਹੋ ਪ੍ਰਕਾਸ਼ ਸਿੰਘ ਬਾਦਲ ਨੂੰ?
ਦੇਖੋ, ਬਾਦਲ ਸਾਹਿਬ ਦੀ ਜੇ ਮੈਂ ਇਹ ਕਹਿਣਾ ਚਾਹਾਂ ਵੀ ਮੈਂ ਉਹਨਾਂ ਦੀ ਸਿਫਤ ਕਰਾਂ ਤੇ ਬਾਦਲ ਸਾਹਿਬ ਦੀ ਸਿਫਤ ਲਫ਼ਜ਼ਾਂ 'ਚ ਨਹੀਂ ਕੀਤੀ ਜਾ ਸਕਦੀ, ਉਹਨਾਂ ਦੇ ਜੀਵਨ ਬਾਰੇ ਲਫ਼ਜ਼ਾਂ 'ਚ ਕਿਹਾ ਨਹੀਂ ਜਾ ਸਕਦਾ। ਜੇ ਉਹਨਾਂ ਬਾਰੇ ਸੁਣਨਾ ਹੋਵੇ ਸਹੀ ਕਿ ਤੇ ਆਪੋਜੀਸ਼ਨ ਦੇ ਕਿਸੇ ਲੀਡਰ ਕੋਲੋਂ ਪੁੱਛੋ, ਉਹ ਵੀ ਕੋਈ ਬੁਰਾਈ ਕਰ ਜੇ ਉਹਨਾਂ ਦੀ ਜਾਂ ਉਹ ਵੀ ਉਹਨਾਂ ਦੇ ਪ੍ਰਤੀ ਕੋਈ ਨੈਗੇਟਿਵ ਗੱਲ ਕਰ ਜੇ ਤੇ ਫੇਰ ਕਿਉਂ। ਇਸ ਕਰਕੇ ਬਾਦਲ ਸਾਹਿਬ ਜਿਹੜੇ ਆ, ਇਹ ਤੇ ਗੁਣਾਂ ਦਾ ਖਜ਼ਾਨਾ ਸੀ। ਭਾਵੇਂ ਆਪੋਜੀਸ਼ਨ ਦਾ ਕਿਸੇ ਵੀ ਪਾਰਟੀ ਦਾ ਬੰਦਾ ਜਿੰਨੇ ਬਾਦਲ ਸਾਹਿਬ ਕੋਲੋਂ ਕੁਝ ਸਿੱਖਿਆ ਨਹੀਂ ਨਾ, ਉਹਦਾ ਮੈਂ ਨਾ ਜੀਵਨ ਵਿਅਰਥ ਆ। ਉਹ ਪੂਰੀ ਆਪਣੇ ਆਪ ਦੇ ਵਿੱਚ ਸਮਝ ਲਓ ਵੀ ਜਿੰਨੇ ਗ੍ਰੰਥ ਆ ਸਾਡੇ ਗੁਰੂ ਗ੍ਰੰਥ ਸਾਹਿਬ ਦੀ, ਰਮਾਇਣ, ਗੀਤਾ, ਜਿਸ ਤਰ੍ਹਾਂ ਉਹ ਉਪਦੇਸ਼ ਆ ਨਾ ਜਿਹੜੇ ਜਿਸ ਤਰ੍ਹਾਂ ਉਹਨਾਂ ਦੇ ਅੰਦਰ ਭਰੇ ਸੀ ਸਾਰੇ, ਹਰ ਗ੍ਰੰਥ ਦਾ ਜਿਹੜਾ ਮੇਨ ਥੀਮ ਸੀ ਉਹਨਾਂ ਦੇ ਅੰਦਰ ਭਰਿਆ ਸੀ, ਤੇ ਉਹ ਉਸੇ ਤਰ੍ਹਾਂ ਹੀ ਨਿਮਰਤਾ ਦੇ ਨਾਲ ਉਹਨੂੰ ਹਰ ਬੰਦੇ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਦੇ ਉਹਨਾਂ ਦਾ, ਕਿਉਂਕਿ ਪੋਲੀਟੀਕਲ ਬੰਦਾ ਜਿਹੜਾ ਹੁੰਦਾ ਨਾ, ਉਹਦੇ ਉਹ ਬਚ ਨਹੀਂ ਸਕਦਾ ਪਾਰਟੀਬਾਜ਼ੀ ਧੜਿਆਂ ਤੋਂ। ਪਰ ਤੁਸੀਂ ਇਹ ਵੇਖੋ ਵੀ ਉਹਨਾਂ ਦੇ ਜਾਣ ਤੋਂ ਬਾਅਦ ਜਿੰਨੇ ਵੀ ਆਪੋਜੀਸ਼ਨ ਦੇ ਲੀਡਰ ਬੋਲੇ ਆ ਉਹਨਾਂ ਦੇ ਖਿਲਾਫ, ਜਾਂ ਉਹਨਾਂ ਦਾ ਕੋਈ ਇੱਕ ਵੀ ਔਗਣ ਕੱਢ ਕੇ ਨਹੀਂ ਦੱਸ ਸਕਿਆ। ਇਹ ਉਹਨਾਂ ਦੀ ਸਿਫਤ ਆ। ਜਿਹੜਾ ਪੂਰੀ ਮੋਦੀ ਸਾਹਿਬ ਸੁਪਰ ਪਾਵਰ ਹੈ ਅੱਜ ਦੀ ਡੇਟ ਦੇ ਵਿੱਚ, ਦੁਨੀਆ ਦੇ ਲੀਡਰ ਆ ਉਹ, ਕਿੰਨਾ ਝੁੱਕ ਕੇ ਗੋਡਿਆਂ ਨੂੰ ਉਹਨਾਂ ਦੇ ਪੈਰਾਂ ਨੂੰ ਹੱਥ ਲਾਉਂਦੇ ਸੀ। ਇਹ ਉਹਨਾਂ ਦੀ ਸ਼ਖਸੀਅਤ ਸੀ। ਹਰ ਪਾਰਟੀ ਦਾ ਲੀਡਰ ਉਹਨਾਂ ਦਾ ਸਤਿਕਾਰ ਕਰਦਾ ਸੀ, ਇਹ ਉਹਨਾਂ ਦੀ ਸ਼ਖਸੀਅਤ ਸੀ। ਇਸ ਕਰਕੇ ਅੱਜ ਮੈਂ ਬਹੁਤ ਲੰਬੀ ਗੱਲ ਕਰਾਂ, ਉਹਦੇ ਨਾਲੋਂ ਜ਼ਿਆਦਾ ਇਹੀ ਹੈ ਕਿ ਜੇ ਏਡੇ ਏਡੇ ਵੱਡੇ ਲੀਡਰ, ਹਰ ਪਾਰਟੀ ਦਾ ਲੀਡਰ, ਹਰ ਪਾਰਟੀ ਉਹਨਾਂ ਨੂੰ ਆਪਣਾ ਸਰਵ ਉੱਚ ਲੀਡਰ ਮਨੋਂ ਗਿਣਦੀ ਸੀ, ਭਾਵੇਂ ਉਹ ਉਸ ਚੇਅਰ ਤੇ ਬੈਠੇ ਜਾਂ ਨਹੀਂ। ਉਹ ਕਦੀ ਰਾਸ਼ਟਰਪਤੀ ਵੱਲ ਨਹੀਂ ਗਏ, ਉਹ ਕਦੀ ਪ੍ਰਧਾਨ ਮੰਤਰੀ ਵੱਲ ਨਹੀਂ ਗਏ, ਪਰ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਹਰ ਪਾਰਟੀ ਦਾ ਲੀਡਰ, ਹਰ ਸਟੇਟ ਦਾ ਸੀਐਮ ਉਹਨਾਂ ਨੂੰ ਆਪਣਾ ਲੀਡਰ ਗਿਣਦਾ ਸੀ ਉਹਨਾਂ ਦੇ ਗੁਣਾਂ ਕਰਕੇ।
ਸਾਹਿਬ, ਇੱਕ ਸਾਲ ਹੋ ਗਿਆ ਪੂਰਾ ਅੱਜ।
ਸਰ, ਅੱਜ ਅੱਜ ਦੀ ਰਾਜਨੀਤੀ ਵਾਲਿਆਂ ਨੂੰ, ਜਿਹੜੇ ਅੱਜ ਦੀ ਰਾਜਨੀਤੀ ਕਰ ਰਹੇ ਉਹਨਾਂ ਨੂੰ ਤੁਸੀਂ ਕਹਿਣਾ?
ਇਹ ਸਿੱਖਣਾ ਚਾਹੀਦਾ। ਮੈਂ ਤਾਂ ਕਿਹਾ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਬੰਦਾ ਨਾ ਜੇ ਜੇ ਬਾਦਲ ਸਾਹਿਬ ਦੀ ਸ਼ਖਸੀਅਤ ਤੋਂ ਕੋਈ ਸਿੱਖ ਨਹੀਂ ਸਕਿਆ ਕੁਝ, ਉਹਦਾ ਜੀਵਨ, ਪੋਲੀਟੀਕਲ ਜੀਵਨ ਤੇ ਉਹਦਾ ਵਿਅਰਥ ਹੈ।
ਡਾਕਟਰ ਸਾਹਿਬ, ਇੱਕ ਸਾਲ ਪੂਰਾ ਹੋ ਗਿਆ ਅੱਜ, ਕਮੀ ਕਿੰਨੀ ਕੁ ਮਹਿਸੂਸ ਕਰਦੇ ਹੋ?
ਕਮੀ ਹੈ ਉਹਦੇ, ਕਮੀ ਕਮੀ ਹੈ। ਬਾਕੀ ਨੋ ਡਾਊਟ ਸੁਖਬੀਰ ਜੀ ਬਿਲਕੁਲ ਉਹਨਾਂ ਲੀਹਾਂ ਤੇ ਤੁਰ ਰਹੇ ਆ। ਉਹਨਾਂ ਦਾ ਵੀ ਜਿੰਨਾ ਮੈਂ ਸੁਭਾਅ ਚ ਚੇਂਜ ਵੇਖੀ ਆ, ਜ਼ਿੰਮੇਵਾਰੀਆਂ ਜਿਹੜੀਆਂ ਵਾ ਉਹ ਬਹੁਤ ਕੁਝ ਕਰਦੀਆਂ। ਬਿਲਕੁਲ ਬਾਦਲ ਸਾਹਿਬ ਵਾਲੀ ਲਾਈਨ ਤੇ ਚੱਲ ਰਹੇ ਆ, ਪੂਰੀ ਮਿਹਨਤ ਕਰ ਰਹੇ ਆ। ਪੰਜਾਬ ਨੂੰ ਜੋ ਬਚਾਉਣ ਦੀ ਲੋੜ ਆ, ਜਿਸ ਤਰ੍ਹਾਂ ਬਾਦਲ ਸਾਹਿਬ ਹਰ ਮੋਰਚੇ 'ਚ ਅੱਗੇ ਲੱਗ ਜਾਂਦੇ, ਸਤਾਰਾਂ ਸਤਾਰਾਂ ਸਾਲ ਜੇਲ੍ਹਾਂ ਕੱਟੀਆਂ, ਤੇ ਸੁਖਬੀਰ ਜੀ ਜਿਹੜੇ ਆ ਉਹ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਕਰਕੇ ਵੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ, ਜੋ ਅੱਜ ਪੰਜਾਬ ਦੀ ਹਾਲਤ ਆ, ਤੇ ਪੰਜਾਬ ਬਚਾਉਣ ਵਾਸਤੇ ਸੁਖਬੀਰ ਜੀ ਨਿਕਲ ਚੁੱਕੇ ਆ। ਇਹੀ ਆ ਵੀ ਉਹਨਾਂ ਦੀ ਕਮੀ ਤੇ ਕੋਈ ਪੂਰੀ ਨਹੀਂ ਕਰ ਸਕਦਾ, ਪਰ ਕਿਸੇ ਨਾ ਕਿਸੇ ਨੂੰ ਅੱਗੇ ਲੱਗਣਾ ਪਊਗਾ ਤੇ ਉਹ ਸੁਖਬੀਰ ਜੀ ਨੇ ਉਹ ਜ਼ਿੰਮੇਵਾਰੀ ਸੰਭਾਲ ਲਈ ਆ।
ਅੱਜ ਪਹਿਲਾ ਬਰਸੀ ਸਮਾਗਮ ਕਰਵਾਇਆ ਜਾ ਰਿਹਾ, ਕਿਵੇਂ ਯਾਦ ਕਰਦੇ ਹੋ ਪ੍ਰਕਾਸ਼ ਸਿੰਘ ਬਾਦਲ ਨੂੰ?
ਦੇਖੋ, ਬਾਦਲ ਸਾਹਿਬ ਦੀ ਜੇ ਮੈਂ ਇਹ ਕਹਿਣਾ ਚਾਹਾਂ ਵੀ ਮੈਂ ਉਹਨਾਂ ਦੀ ਸਿਫਤ ਕਰਾਂ ਤੇ ਬਾਦਲ ਸਾਹਿਬ ਦੀ ਸਿਫਤ ਲਫ਼ਜ਼ਾਂ 'ਚ ਨਹੀਂ ਕੀਤੀ ਜਾ ਸਕਦੀ, ਉਹਨਾਂ ਦੇ ਜੀਵਨ ਬਾਰੇ ਲਫ਼ਜ਼ਾਂ 'ਚ ਕਿਹਾ ਨਹੀਂ ਜਾ ਸਕਦਾ। ਜੇ ਉਹਨਾਂ ਬਾਰੇ ਸੁਣਨਾ ਹੋਵੇ ਸਹੀ ਕਿ ਤੇ ਆਪੋਜੀਸ਼ਨ ਦੇ ਕਿਸੇ ਲੀਡਰ ਕੋਲੋਂ ਪੁੱਛੋ, ਉਹ ਵੀ ਕੋਈ ਬੁਰਾਈ ਕਰ ਜੇ ਉਹਨਾਂ ਦੀ ਜਾਂ ਉਹ ਵੀ ਉਹਨਾਂ ਦੇ ਪ੍ਰਤੀ ਕੋਈ ਨੈਗੇਟਿਵ ਗੱਲ ਕਰ ਜੇ ਤੇ ਫੇਰ ਕਿਉਂ। ਇਸ ਕਰਕੇ ਬਾਦਲ ਸਾਹਿਬ ਜਿਹੜੇ ਆ, ਇਹ ਤੇ ਗੁਣਾਂ ਦਾ ਖਜ਼ਾਨਾ ਸੀ। ਭਾਵੇਂ ਆਪੋਜੀਸ਼ਨ ਦਾ ਕਿਸੇ ਵੀ ਪਾਰਟੀ ਦਾ ਬੰਦਾ ਜਿੰਨੇ ਬਾਦਲ ਸਾਹਿਬ ਕੋਲੋਂ ਕੁਝ ਸਿੱਖਿਆ ਨਹੀਂ ਨਾ, ਉਹਦਾ ਮੈਂ ਨਾ ਜੀਵਨ ਵਿਅਰਥ ਆ। ਉਹ ਪੂਰੀ ਆਪਣੇ ਆਪ ਦੇ ਵਿੱਚ ਸਮਝ ਲਓ ਵੀ ਜਿੰਨੇ ਗ੍ਰੰਥ ਆ ਸਾਡੇ ਗੁਰੂ ਗ੍ਰੰਥ ਸਾਹਿਬ ਦੀ, ਰਮਾਇਣ, ਗੀਤਾ, ਜਿਸ ਤਰ੍ਹਾਂ ਉਹ ਉਪਦੇਸ਼ ਆ ਨਾ ਜਿਹੜੇ ਜਿਸ ਤਰ੍ਹਾਂ ਉਹਨਾਂ ਦੇ ਅੰਦਰ ਭਰੇ ਸੀ ਸਾਰੇ, ਹਰ ਗ੍ਰੰਥ ਦਾ ਜਿਹੜਾ ਮੇਨ ਥੀਮ ਸੀ ਉਹਨਾਂ ਦੇ ਅੰਦਰ ਭਰਿਆ ਸੀ, ਤੇ ਉਹ ਉਸੇ ਤਰ੍ਹਾਂ ਹੀ ਨਿਮਰਤਾ ਦੇ ਨਾਲ ਉਹਨੂੰ ਹਰ ਬੰਦੇ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਦੇ ਉਹਨਾਂ ਦਾ, ਕਿਉਂਕਿ ਪੋਲੀਟੀਕਲ ਬੰਦਾ ਜਿਹੜਾ ਹੁੰਦਾ ਨਾ, ਉਹਦੇ ਉਹ ਬਚ ਨਹੀਂ ਸਕਦਾ ਪਾਰਟੀਬਾਜ਼ੀ ਧੜਿਆਂ ਤੋਂ। ਪਰ ਤੁਸੀਂ ਇਹ ਵੇਖੋ ਵੀ ਉਹਨਾਂ ਦੇ ਜਾਣ ਤੋਂ ਬਾਅਦ ਜਿੰਨੇ ਵੀ ਆਪੋਜੀਸ਼ਨ ਦੇ ਲੀਡਰ ਬੋਲੇ ਆ ਉਹਨਾਂ ਦੇ ਖਿਲਾਫ, ਜਾਂ ਉਹਨਾਂ ਦਾ ਕੋਈ ਇੱਕ ਵੀ ਔਗਣ ਕੱਢ ਕੇ ਨਹੀਂ ਦੱਸ ਸਕਿਆ। ਇਹ ਉਹਨਾਂ ਦੀ ਸਿਫਤ ਆ। ਜਿਹੜਾ ਪੂਰੀ ਮੋਦੀ ਸਾਹਿਬ ਸੁਪਰ ਪਾਵਰ ਹੈ ਅੱਜ ਦੀ ਡੇਟ ਦੇ ਵਿੱਚ, ਦੁਨੀਆ ਦੇ ਲੀਡਰ ਆ ਉਹ, ਕਿੰਨਾ ਝੁੱਕ ਕੇ ਗੋਡਿਆਂ ਨੂੰ ਉਹਨਾਂ ਦੇ ਪੈਰਾਂ ਨੂੰ ਹੱਥ ਲਾਉਂਦੇ ਸੀ। ਇਹ ਉਹਨਾਂ ਦੀ ਸ਼ਖਸੀਅਤ ਸੀ। ਹਰ ਪਾਰਟੀ ਦਾ ਲੀਡਰ ਉਹਨਾਂ ਦਾ ਸਤਿਕਾਰ ਕਰਦਾ ਸੀ, ਇਹ ਉਹਨਾਂ ਦੀ ਸ਼ਖਸੀਅਤ ਸੀ। ਇਸ ਕਰਕੇ ਅੱਜ ਮੈਂ ਬਹੁਤ ਲੰਬੀ ਗੱਲ ਕਰਾਂ, ਉਹਦੇ ਨਾਲੋਂ ਜ਼ਿਆਦਾ ਇਹੀ ਹੈ ਕਿ ਜੇ ਏਡੇ ਏਡੇ ਵੱਡੇ ਲੀਡਰ, ਹਰ ਪਾਰਟੀ ਦਾ ਲੀਡਰ, ਹਰ ਪਾਰਟੀ ਉਹਨਾਂ ਨੂੰ ਆਪਣਾ ਸਰਵ ਉੱਚ ਲੀਡਰ ਮਨੋਂ ਗਿਣਦੀ ਸੀ, ਭਾਵੇਂ ਉਹ ਉਸ ਚੇਅਰ ਤੇ ਬੈਠੇ ਜਾਂ ਨਹੀਂ। ਉਹ ਕਦੀ ਰਾਸ਼ਟਰਪਤੀ ਵੱਲ ਨਹੀਂ ਗਏ, ਉਹ ਕਦੀ ਪ੍ਰਧਾਨ ਮੰਤਰੀ ਵੱਲ ਨਹੀਂ ਗਏ, ਪਰ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਹਰ ਪਾਰਟੀ ਦਾ ਲੀਡਰ, ਹਰ ਸਟੇਟ ਦਾ ਸੀਐਮ ਉਹਨਾਂ ਨੂੰ ਆਪਣਾ ਲੀਡਰ ਗਿਣਦਾ ਸੀ ਉਹਨਾਂ ਦੇ ਗੁਣਾਂ ਕਰਕੇ।
ਡਾਕਟਰ ਸਾਹਿਬ, ਇੱਕ ਸਾਲ ਹੋ ਗਿਆ ਪੂਰਾ
ਸਰ, ਅੱਜ ਅੱਜ ਦੀ ਰਾਜਨੀਤੀ ਵਾਲਿਆਂ ਨੂੰ, ਜਿਹੜੇ ਅੱਜ ਦੀ ਰਾਜਨੀਤੀ ਕਰ ਰਹੇ ਉਹਨਾਂ ਨੂੰ ਤੁਸੀਂ
ਇਹ ਸਿੱਖਣਾ ਚਾਹੀਦਾ। ਮੈਂ ਤੇ ਆਖਿਆ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਬੰਦਾ ਨਾ ਜੇ ਜੇ ਬਾਦਲ ਸਾਹਿਬ ਦੀ ਸ਼ਖਸੀਅਤ ਤੋਂ ਕੋਈ ਸਿੱਖ ਨਹੀਂ ਸਕਿਆ ਕੁਝ, ਉਹਦਾ ਜੀਵਨ, ਪੋਲੀਟੀਕਲ ਜੀਵਨ ਤੇ ਉਹਦਾ ਵਿਅਰਥ ਆ।
ਡਾਕਟਰ ਸਾਹਿਬ, ਇੱਕ ਸਾਲ ਪੂਰਾ ਹੋ ਗਿਆ ਅੱਜ, ਕਮੀ ਕਿੰਨੀ ਕੁ ਮਹਿਸੂਸ ਕਰਦੇ ਹੋ?
ਕਮੀ ਹੈ ਉਹ ਤੇ ਕ- ਕਮੀ ਕਮੀ ਹੈ। ਬਾਕੀ ਨੋ ਡਾਊਟ ਸੁਖਬੀਰ ਜੀ ਬਿਲਕੁਲ ਉਹਨਾਂ ਲੀਹਾਂ ਤੇ ਤੁਰ ਰਹੇ ਆ। ਉਹਨਾਂ ਦਾ ਵੀ ਜਿੰਨਾ ਮੈਂ ਸੁਭਾਅ 'ਚ ਚੇਂਜ ਵੇਖੀ ਆ, ਜ਼ਿੰਮੇਵਾਰੀਆਂ ਜਿਹੜੀਆਂ ਵਾ ਉਹ ਬਹੁਤ ਕੁਝ ਕਰਦੀਆਂ। ਬਿਲਕੁਲ ਬਾਦਲ ਸਾਹਿਬ ਵਾਲੀ ਲਾਈਨ ਤੇ ਚੱਲ ਰਹੇ ਆ, ਪੂਰੀ ਮਿਹਨਤ ਕਰ ਰਹੇ ਆ। ਪੰਜਾਬ ਨੂੰ ਜੋ ਬਚਾਉਣ ਦੀ ਲੋੜ ਆ, ਜਿਸ ਤਰ੍ਹਾਂ ਬਾਦਲ ਸਾਹਿਬ ਹਰ ਮੋਰਚੇ 'ਚ ਅੱਗੇ ਲੱਗ ਜਾਂਦੇ, ਸਤਾਰਾਂ ਸਤਾਰਾਂ ਸਾਲ ਜੇਲ੍ਹਾਂ ਕੱਟੀਆਂ, ਤੇ ਸੁਖਬੀਰ ਜੀ ਜਿਹੜੇ ਆ ਉਹ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਕਰਕੇ ਵੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ। ਜੋ ਅੱਜ ਪੰਜਾਬ ਦੀ ਹਾਲਤ ਆ ਤੇ ਪੰਜਾਬ ਬਚਾਉਣ ਵਾਸਤੇ ਸੁਖਬੀਰ ਜੀ ਨਿਕਲ ਚੁੱਕੇ ਆ। ਇਹੀ ਆ ਵੀ ਉਹਨਾਂ ਦੀ ਕਮੀ ਤੇ ਕੋਈ ਪੂਰੀ ਨਹੀਂ ਕਰ ਸਕਦਾ, ਪਰ ਕਿਸੇ ਨਾ ਕਿਸੇ ਨੂੰ ਅੱਗੇ ਲੱਗਣਾ ਪਊਗਾ ਤੇ ਉਹ ਸੁਖਬੀਰ ਜੀ ਨੇ ਉਹ ਜ਼ਿੰਮੇਵਾਰੀ ਸੰਭਾਲ ਲਈ ਆ।
ਠੀਕ ਹੈ।